ਪਬਲੀ ਜੀ ਪਹਿਲਾਂ ਤਾਂ ਮੁਬਾਰਕਾ ਹੁਣ ਬਹੁਤ ਬਹੁਤ ਜੀ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ ਜੀ ਜਿਹੜੇ ਤੁਸੀਂ ਸਾਡੇ ਕੋਲ ਟਾਈਮ ਕਰਕੇ ਆਏ ਸਾਡੇ ਕੋਲ ਜੀ ਬਿਲਕੁਲ ਕੀ ਕਹਿਣਾ ਚਾਹੋਗੇ ਬਤਿਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਹੈ ਦੇਖੋ ਕਹਿਣਾ ਦਈਏ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖਾਂ ਦੀ ਵਧਾਈ ਹੈ ਜੇ ਫਾਜ਼ਿਲਗੜ੍ਹ ਦੀ ਲੜਕੀ ਨੇ ਨਾਰੋਸ਼ਨ ਕੀਤਾ ਪੰਜਾਬ ਦੀ ਕ੍ਰਿਕਟ ਟੀਮ ਦੀ 23ਵੀਂ ਚੈਪਟਰ ਬਣੀ ਹੈ ਤੇ ਰਾਜਕੋਟ ਗਈ ਹੈ ਅੱਜ ਮੈਚ ਹੈ ਸਿਮਲਪੁਰ ਤੋਂ ਉੱਤੋਂ ਜਿੱਤ ਕੇ ਇਹਨਾਂ ਕੋਲ ਮੈਚ ਆ ਜੀ ਜੀ ਤੁਹਾਨੂੰ ਕਿੰਨੀ ਖੁਸ਼ੀ ਹੈ ਦੇਖੋ ਖੁਸ਼ੀ ਮਾਪਿਆਂ ਨੂੰ ਹੁੰਦੀ ਜਦੋਂ ਕੋਈ ਬੱਚਾ ਨਾਲ ਰੋਸ਼ਨ ਕਰਦਾ ਇੰਨੀ ਵੱਡੀ ਉਪਲਬਧੀ ਹੋਈ ਜੀ ਕੈਪਟਨ ਬਣੀ ਪੰਜਾਬ ਦੀ ਖੁਸ਼ੀ ਤਾਂ ਬਹੁਤ ਹੈਗੀ ਹੈ ਅੱਛਾ ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ ਉਹ ਬੱਚੇ ਵੱਲੋਂ ਕੀਤੀ ਗਈ ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ ਦੇਖੋ ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ ਰਜੇ ਸਖਸੈਣਾ ਜੀ ਹੈਗੇ ਆਪਣੇ ਫਾਈਲ ਦਾ ਕੋਚ ਸੀ ਉਹ ਕੋਚਿੰਗ ਦਿੰਦੇ ਸੀ ਜਿਵੇਂ ਬੱਚਾ ਨੂੰ ਗੁਰਨਾਣ ਸਿੱਖਣੇ ਪੜ੍ਹਸਾ ਲੱਗੇ ਤੇ ਜਦੋਂ ਮੈਂ ਉੱਥੇ ਜਾਂਦਾ ਸੀ ਮੇਰੀ ਕੁੜੀਆ ਨੂੰ ਖੇਡਣ ਦਾ ਸ਼ੌਕ ਸੀ ਦੇਖਦੀ ਸੀ ਕਿੱਡਿਆਂ ਨੂੰ ਸਖਸ਼ਨਾ ਸਾਹਿਬ ਨੇ ਉਹਨੂੰ ਇਹ ਸਲਾਈਂ ਦੇ ਪਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਅੱਛਾ ਤਾਂ ਬਾਕੀ ਦੇ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂ ਮੈਂ ਤਾਂ ਕਹਿਣਾ ਵੀ ਬੇਟੀ ਖੜਾਓ ਬੇਟੀ ਖੜਾਓ ਕੋਈ ਦਿੱਕਤ ਨਹੀਂ ਅੱਜਕੱਲ ਤਾਂ ਬੇਟੀਆਂ ਦੇਖੋ ਕਿ ਨੀ ਬੇਟੀਆਂ ਨੂੰ ਨਾਰੋਸ਼ਨ ਕਿੱਥੇ ਨੇ ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਕੱਟ ਨਹੀਂ ਹੁੰਦੀਆਂ ਨਹੀਂ ਹੈਗੀ ਤੇ ਅੱਜ ਮਨ ਮਹਿਸੂਸ ਹੋ ਰਿਹਾ ਹਾਂ ਹਾਂ ਬਿਲਕੁਲ ਬਿਲਕੁਲ ਮੈਂ ਤੁਸੀਂ ਦੇਖੋਗੇ ਫੋਟੋਆਂ ਦੀ ਵੇਖ ਲਓ ਮੁੰਡਾ ਇਹ ਸਾਰਾ 100 ਕੀ ਮੁੰਡੇ ਵਾਲੇ ਰੱਖਦੇ ਹੋ ਅਰਤੀ ਵੋਲਟ ਵੀ ਚਲਾਉਂਦੀ ਹੈ ਗੱਡੀ ਚਲੰਗੀ ਅਰੇ ਕਿੰਨੇ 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 ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬੇਟੀ ਆਏ ਕ੍ਰਿਕਟ ਖੇਡਣ ਲੱਗ ਗਈ ਸੀ ਉਦੋਂ ਹੈਗੀ ਸੀ 17 17 ਸਾਲ ਅੱਛਾ ਤੇ ਉਹ ਬਸ ਸ਼ੁਰੂ ਤੋਂ ਉਸੇ ਲਾਈਨ 'ਚ ਹੀ ਰਹੇਗੀ ਪਰ ਹੂੰ ਰਾਸ਼ਟਰੀ ਚੈਂਪੀਅਨ ਬਣੀ ਹੈ 36ਵੀਂ ਇਹ ਸੇ ਹੀ ਖੇਡ ਲਹੀਆਂ ਪੰਜਾਬ ਰਾਸ਼ਟਰੀ ਪੱਧਰ ਤੇ ਹੂੰ ਉਦੋਂ 골ਡ ਮੈਡਲ ਜਿੱਤ ਕੇ ਆਈ ਹੈ ਆਪਣੀ ਕੁੜੀਆ ਜੋ ਸ਼ਹਿਰ 'ਚ ਰਾਉਂਡ ਵੀ ਖੇਡੇ ਸੀ ਤਾਂ ਤੇ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਕਦੇ ਵੀ ਇਸ ਤਰ੍ਹਾਂ ਇਹ ਸਾਡੇ ਪਰਿਵਾਰ ਚ ਤਾਂ ਨਹੀਂ ক্রিকেট ਮੈਨ ਹੋ ਵੀ ਮੈਂ სპੋਰਟਸਮੈਨ ਤਾਂ ਨਹੀਂ ਮੈਂ ক্রিকেট ਤਾਂ ਮੈਂ ਵੀ ਬਾਤੂ ਖੇਡਿਆ ਪਰ ਲੋਕਾਂ ਲਈ ਖੇਡਦੇ ਰਹਿੰਦੀ ਸੀ ਫਾਜ਼ਿਲਗਾ ਲੈਵਲ ਤੇ ਹਾਂਜੀ ਹਾਂਜੀ ਮੇਰਾ ਨਾਮ ਦੀਪਕ ਰੰਗਾਸੀਆ ਬਤਨੀ ਰੰਡਾਈ ਨੂੰ ਜਿਹਨੇ ਮੇਰੇ ਨਕੇਤ ਰਾਣੀ ਕਾਦੀ ਪਟਿਆਲੇ ਦੇ ਪੂਰੇ ਖਾਲੀ ਦਾ ਹਿੰਦੁਸਤਾਨ ਦੇ ਆਰਨ ਆਰੋਜ਼ਨ ਦਿੱਤਾ ਨਾਲ ਫਾਜ਼ਿਲ ਬਾਜੀ ਨੇ ਇਹਦਾ ਕੀਤਾ ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ ਪੰਜਾਬ ਪਰ ਸੋਰੀ ক্রিকেট ਟੀਮ ਦੇ ਕੈਪਟਨ ਬਣਨੇ ਨੇ ਜੀ ਠੀਕ ਹੈ ਜੀ ਉਹਨਾਂ ਦਾ ਜਦੋਂ ਵੀ ਵਾਜਿਲ ਆਇਆ ਬੜੇ ਤੁਮਟਾਮ ਨਾਲ ਸੱਦੇ ਸੋਗ ਨਾਲ ਸਵਾਗਤ ਕੀਤਾ ਜਾਇਆ ਗਿਆ ਐਸੇ ਕਰਕੇ ਕਹਿੰਦੇ ਧੀਾਂ ਦੇ ਮਾਨ ਕਰਦੇ ਨੇ ਲੋਕ ਬਿਲਕੁਲ ਬੇਟੀ ਪੜਾਓ ਬੇਟੀ ਵੜਾਓ